ਇਕੱਤੀ ਅਗਸਤ ਨੂੰ ਅਕਾਲੀ ਦਲ ਦੇ ਵੱਲੋਂ ਫਤਿਹ ਰੈਲੀ ਕੀਤੀ ਜਾ ਰਹੀ ਸੀ, ਪਰੰਤੂ ਹੁਣ ਉਸ ਨੂੰ ਮੁਲਤਵੀ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਹੁਣ ਜਿਹੜੀ ਕਿ ਫਤਿਹ ਰੈਲੀ ਨੂੰ ਲੈ ਕੇ ਅਕਾਲੀ ਦਲ ਨੇ ਵੱਡਾ ਫੈਸਲਾ ਲਿਆ ਤੇ ਜਿਸ ਤੋਂ ਬਾਅਦ ਕੱਲ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਕਈ ਵਿਚਾਰ ਵਟਾਂਦਰੇ ਜਿਹੜੇ ਕਿ ਅਕਾਲੀ ਦਲ ਦੇ ਵੱਲੋਂ ਕੀਤੇ ਗਏ। ਡਾਕਟਰ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜੋ ਪ੍ਰੋਗਰਾਮ ਉਲੀਕੇ ਗਏ ਸੀ, ਹੁਣ ਉਹਨਾਂ ਨੂੰ ਲੈ ਕੇ ਜਿਹੜਾ ਕਿ ਅਕਾਲੀ ਦਲ ਨੇ ਵਿਚਾਰ ਕੀਤਾ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਦੀ ਸਥਿਤੀ ਹੈ ਤੇ ਜਿਸ ਦੇ ਵਿੱਚ ਵਿਗੜੀ ਸਥਿਤੀ ਨੂੰ ਲੈ ਕੇ ਜਿਹੜਾ ਕਿ ਵਿਚਾਰ ਵਟਾਂਦਰਾ ਜ਼ਰੂਰ ਹੋਇਆ ਤੇ ਹੁਣ ਇਕੱਤੀ ਅਗਸਤ ਨੂੰ ਜਿਹੜੀ ਕਿ ਰੈਲੀ ਹੋਣੀ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਹੈ। ਹੋਰ ਕੀ ਕੁਝ ਕਹਿਣਾ ਹੈ ਡਾਕਟਰ ਦਲਜੀਤ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ, ਉਹਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਹਿਮ ਫੈਸਲਾ ਕੀਤਾ ਕਿ ਜਿਹੜੀ ਇਕੱਤੀ ਅਗਸਤ ਨੂੰ ਮੋਗਾ ਦੇ ਵਿੱਚ ਫਤਿਹ ਰੈਲੀ ਹੋਣ ਜਾ ਰਹੀ ਸੀ, ਉਹਨੂੰ ਅਸੀਂ ਹਾਲੇ ਮੁਲਤਵੀ ਕਰ ਦਿੱਤਾ ਔਰ ਸਾਰੇ ਪਾਰਟੀ ਲੀਡਰਸ ਨੂੰ ਔਰ ਵਰਕਰ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਲੋੜ ਹੋ, ਜਿੱਥੇ ਜਿੱਥੇ ਵੀ ਮੁਸ਼ਕਲ ਹੈ, ਸਾਰੀ ਪਾਰਟੀ ਪਹੁੰਚ ਕੇ ਤੇ ਉੱਥੇ ਜਿਹੜੇ ਪੀੜਤ ਪਰਿਵਾਰ ਹੈ, ਜਿਹੜੇ ਹੜ੍ਹ ਅਫੈਕਟਡ ਏਰੀਆ ਨੇ, ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰੋ। ਜਿਹੜਾ ਅਠਾਈ ਅਗਸਤ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਣੀ ਹੈ, ਉਹ ਅਰਦਾਸ ਜਿਹੜੀ ਹੈ ਉਸੇ ਤਰੀਕੇ ਸਾਰੀ ਲੀਡਰਸ਼ਿਪ ਜਾਏਗੀ, ਲੇਕਿਨ ਜਿਹੜੀ ਇਕੱਤੀ ਅਗਸਤ ਦੀ ਮੋਗਾ ਫਤਿਹ ਰੈਲੀ ਹੈ, ਉਹ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ, ਉਹਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਹਿਮ ਫੈਸਲਾ ਕੀਤਾ ਕਿ ਜਿਹੜੀ ਇਕੱਤੀ ਅਗਸਤ ਨੂੰ ਮੋਗਾ ਦੇ ਵਿੱਚ ਫਤਿਹ ਰੈਲੀ ਹੋਣ ਜਾ ਰਹੀ ਸੀ, ਉਹਨੂੰ ਅਸੀਂ ਹਾਲੇ ਮੁਲਤਵੀ ਕਰ ਦਿੱਤਾ ਔਰ ਸਾਰੇ ਪਾਰਟੀ ਲੀਡਰਸ ਨੂੰ ਔਰ ਵਰਕਰ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਲੋੜ ਹੋ, ਜਿੱਥੇ ਜਿੱਥੇ ਵੀ ਮੁਸ਼ਕਲ ਹੈ, ਸਾਰੀ ਪਾਰਟੀ ਪਹੁੰਚ ਕੇ ਤੇ ਉੱਥੇ ਜਿਹੜੇ ਪੀੜਤ ਪਰਿਵਾਰ ਹੈ, ਜਿਹੜੇ ਹੜ੍ਹ ਅਫੈਕਟਡ ਏਰੀਆ ਨੇ, ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰੋ। ਜਿਹੜਾ ਅਠਾਈ ਅਗਸਤ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਣੀ ਹੈ, ਉਹ ਅਰਦਾਸ ਜਿਹੜੀ ਹੈ ਉਸੇ ਤਰੀਕੇ ਸਾਰੀ ਲੀਡਰਸ਼ਿਪ ਜਾਏਗੀ, ਲੇਕਿਨ ਜਿਹੜੀ ਇਕੱਤੀ ਅਗਸਤ ਦੀ ਮੋਗਾ ਫਤਿਹ ਰੈਲੀ ਹੈ, ਉਹ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ। ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ, ਉਹਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਹਿਮ ਫੈਸਲਾ ਕੀਤਾ ਕਿ ਜਿਹੜੀ ਇਕੱਤੀ ਅਗਸਤ ਨੂੰ ਮੋਗਾ ਦੇ ਵਿੱਚ ਫਤਿਹ ਰੈਲੀ ਹੋਣ ਜਾ ਰਹੀ ਸੀ, ਉਹਨੂੰ ਅਸੀਂ ਹਾਲੇ ਮੁਲਤਵੀ ਕਰ ਦਿੱਤਾ ਔਰ ਸਾਰੇ ਪਾਰਟੀ ਲੀਡਰਸ ਨੂੰ ਔਰ ਵਰਕਰ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਲੋੜ ਹੋ, ਜਿੱਥੇ ਜਿੱਥੇ ਵੀ ਮੁਸ਼ਕਲ ਹੈ, ਸਾਰੀ ਪਾਰਟੀ ਪਹੁੰਚ ਕੇ ਤੇ ਉੱਥੇ ਜਿਹੜੇ ਪੀੜਤ ਪਰਿਵਾਰ ਹੈ, ਜਿਹੜੇ ਹੜ੍ਹ ਅਫੈਕਟਡ ਏਰੀਆ ਨੇ, ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰੋ। ਜਿਹੜਾ ਅਠਾਈ ਅਗਸਤ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਣੀ ਹੈ, ਉਹ ਅਰਦਾਸ ਜਿਹੜੀ ਹੈ ਉਸੇ ਤਰੀਕੇ ਸਾਰੀ ਲੀਡਰਸ਼ਿਪ ਜਾਏਗੀ, ਲੇਕਿਨ ਜਿਹੜੀ ਇਕੱਤੀ ਅਗਸਤ ਦੀ ਮੋਗਾ ਫਤਿਹ ਰੈਲੀ ਹੈ, ਉਹ ਹਾਲ ਦੀ ਘੜੀ ਮੁਲਤਵੀ ਕਰ।